ਸਮਝਾ ਕੇ ਬੈਠਣਾ ਚਾਹੀਦਾ। ਮਨਾ ਹੁਣ ਭਜਨ ਦੇ ਵਿੱਚ ਇਕਾਗਰ ਹੋ ਕੇ ਭਜਨ ਦਾ ਰੂਪ ਹੀ ਬਣ, ਕਿਉਂਕਿ ਮਨ ਦਾ ਸੁਭਾਅ ਹੈ ਜਿਸ ਵਸਤੂ ਦਾ ਪਿਆਰ ਨਾਲ ਚਿੰਤਨ ਕਰਦਾ ਹੈ, ਹੌਲੀ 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 ਉਹਦਾ ਰੂਪ ਹੀ ਬਣ ਜਾਂਦਾ, ਉਹਦੇ ਗੁਣ ਵੀ ਇਹਦੇ ਵਿੱਚ ਇਉਂ ਆ ਜਾਂਦੇ। ਜਿਵੇਂ ਇੱਕ ਲੋਹੇ ਦਾ ਟੁਕੜਾ ਹੋਵੇ, ਉਹਨੂੰ ਅੱਗ ਵਿੱਚ ਸਿੱਟ ਦਈਏ, ਅੱਗ ਵਰਗਾ ਹੀ ਲਾਲ ਹੋ ਜਾਂਦਾ ਹੈ, ਉਹ ਸੇਕ ਮਾਰਨ ਲੱਗ ਪੈਂਦਾ ਹੈ, ਦਾਹ ਸ਼ਕਤੀ ਉਹਦੇ ਵਿੱਚ ਪੈਦਾ ਹੋ ਜਾਂਦੀ ਹੈ। ਇਸੇ ਤਰ੍ਹਾਂ ਚਿੱਤ ਬਿਰਤੀ ਜਦੋਂ ਵਾਹਿਗੁਰੂ ਦਾ ਭਜਨ ਕਰਦੀ ਹੈ, ਉਹਦੇ ਗੁਣ, ਉਹਦੇ ਵਸਫ ਉਹਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ, ਹੌਲੀ ਹੌਲੀ ਬਿਰਤੀ ਉਹਦਾ ਰੂਪ ਵੀ ਬਣ ਜਾਂਦੀ ਹੈ। ਉਹ ਬਿਰਤੀ ਬਿਰਤੀ ਨਹੀਂ ਰਹਿ ਜਾਂਦੀ, ਅੱਗੇ ਜਾ ਕੇ ਉਹ ਪਰਮੇਸ਼ਰ ਦੇ ਵਿੱਚ ਮਿਲ ਕੇ ਆਪਾ ਗਵਾ ਕੇ ਉਹਦਾ ਰੂਪ ਹੀ ਬਣ ਜਾਂਦਾ, ਉਹ ਆਨੰਦ ਦਾ ਸਮੁੰਦਰ ਹੈ। ਤਾਂ ਤੇ ਆਓ ਸਾਧ ਸੰਗਤ, ਪ੍ਰਹਿਲਾਦ ਕਹਿੰਦਾ ਹੈ, ਪਿਤਾ ਜੀ ਤੁਸੀਂ ਮੈਨੂੰ ਭਜਨ ਪਰਮੇਸ਼ਰ ਦਾ ਨਾਮ ਛਡਾਉਣਾ ਚਾਹੁੰਦੇ ਹੋ, ਪਰ ਉਹ ਤਾਂ ਛੱਡ ਹੀ ਨਹੀਂ ਹੁੰਦਾ। ਜਿਹਦੇ ਮਨ ਤਨ ਪ੍ਰਾਣਾਂ ਵਿੱਚ ਰਚ ਗਿਆ ਉਹ ਕਿਵੇਂ ਛੱਡ ਦੂਗਾ? ਉੱਪਰੋਂ ਜ਼ਬਾਨ ਕਰਕੇ ਭਾਵੇਂ ਨਾ ਕਹੇ, ਲੇਕਿਨ ਨਾਮ ਦੀ ਧੁਨੀ ਤਾਂ ਅੰਦਰ ਹੋ ਰਹੀ ਹੈ। ਜਿਸ ਨੂੰ ਪੂਰਾ ਵਿਵੇਕ ਪੈਦਾ ਹੈ, ਆਤਮਾ ਸਤ ਦੇ ਪ੍ਰਪੰਚ ਮਿੱਥਿਆ ਹੈ, ਉਹ ਪਰਮੇਸ਼ਰ ਨੂੰ ਕਿਵੇਂ ਭੁਲਾ ਸਕਦਾ ਹੈ? ਜਿੰਨੀ ਦੇਰ ਤੱਕ ਇਹ ਵਿਵੇਕ ਨਹੀਂ, ਉਨੀ ਦੇਰ ਤੱਕ ਜ਼ਰੂਰ ਭੁਲਾਉਂਦਾ ਹੈ। ਜਿੰਨੀ ਦੇਰ ਦੇ ਵਿਵੇਕ, ਜਦ ਇਹ ਵਿਵੇਕ ਆ ਗਿਆ, ਉਸ ਤੋਂ ਬਿਨਾਂ ਤਾਂ ਹੋਰ ਕੋਈ ਸਾਰ ਵਸਤੂ ਹੈ ਨਹੀਂ, ਨਾ ਕੋਈ ਸੁਖ ਸਰੂਪ ਹੈ, ਨਾ ਸਤ ਕੀ ਹੈ। ਫਿਰ ਜਿਹਦੇ ਅੰਦਰ ਲਿਵ ਲੱਗ ਗਈ ਅਭਿਆਸ ਕਰਕੇ, ਉਹਦੀ ਲਿਵ ਨੂੰ ਕੋਈ ਤੋੜਨ ਵਾਲੀ ਵਸਤੂ ਹੈ ਹੀ ਨਹੀਂ। ਸਹਿਜ ਸਮਾਨਾ ਪੀਤਰੇ ਛੋੜਿਆ ਨਾ ਜਾਏ। ਅੰਦਰ ਅੰਦਰ ਉਸ ਆਤਮਾ ਦੇ ਵਿੱਚ ਬੁਲੰਦ ਹੋਇਆ ਰਹਿੰਦਾ ਉਹਦਾ ਮਨ, ਜਿਨ੍ਹਾਂ ਦੇ ਅੰਦਰ ਬਿਰਤੀ ਲੱਗੀ ਹੋਈ ਹੈ। ਇਸ ਗੱਲ ਨੂੰ ਖੁਦ ਮਹਿਸੂਸ ਕਰਦੇ ਹਨ। ਛੋੜਿਆ ਨਾ ਜਾਏ ਜੀ, ਛੋੜਿਆ ਨਾ ਜਾਵੇ ਜੀ, ਛੋੜਿਆ ਨਾ ਜਾਏ ਜੀ, ਛੋੜਿਆ ਨਾ ਜਾਵੇ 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 ਜੀ। ਸਹਿਜ ਸਮਾਨਾ ਪੀਤਰੇ, ਸਹਿਜ ਸਮਾਨਾ ਪੀਤਰੇ, ਸਹਿਜ ਸਮਾਨਾ ਪੀਤਰੇ, ਸਹਿਜ ਸਮਾਨਾ ਪੀਤਰੇ, ਛੋੜਿਆ ਨਾ ਜਾਈ ਜੀ, ਛੋੜਿਆ ਨਾ ਜਾਈ ਜੀ, ਛੋੜਿਆ ਨਾ ਜਾਏ ਜੀ, ਛੋੜਿਆ ਨਾ ਜਾਵੇ ਜੀ।
ਹਾਂ, ਉਹ ਜਿਹਨੂੰ ਲੱਗ ਗਿਆ, ਜਿਹਦੀ ਲਿਵ ਅੰਦਰ ਲੱਗ ਗਈ, ਉਹ ਕਿਵੇਂ ਛੱਡ ਦੂ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡ ਭਾਗਾ। ਉਹ ਪਰਮੇਸ਼ਰ ਦਾ ਪ੍ਰੇਮ, ਪਰਮੇਸ਼ਰ ਦੀ ਲਿਵ ਉਹਦੀ ਲੱਗਦੀ ਏ ਜਿਹਦੇ ਵੱਡੇ ਭਾਗ ਹੋਣ। ਕਿਹੋ ਜਿਹਾ ਉਹ? ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲੈ ਸੱਚੇ ਰਤਾ ਸੱਚ। ਉਹਦਾ ਰੰਗ ਨਹੀਂ, ਅਨੁਭਵ ਰੂਪ ਹੈ। ਇਸ ਕਰਕੇ ਜਿਹਨੂੰ ਲੱਗਿਆ ਉਹੀ ਜਾਣਦਾ। ਲਾਲ ਰੰਗ ਲੱਗਿਆ ਤੇਰੇ ਨਾਮ ਦਾ, ਲਾਲ ਰੰਗ ਲੱਗਿਆ ਤੇਰੇ ਨਾਮ ਦਾ। ਲਾਲ ਰੰਗ ਲੱਗਿਆ ਤੇਰੇ ਨਾਮ ਦਾ, ਲਾਲ ਰੰਗ ਲੱਗਿਆ ਤੇਰੇ ਨਾਮ ਦਾ। ਤੇਰੇ ਨਾਮ ਦਾ ਜੀ, ਤੇਰੇ ਨਾਮ ਦਾ, ਤੇਰੇ ਨਾਮ ਦਾ, ਤੇਰੇ ਨਾਮ ਦਾ। ਤੇਰੇ ਨਾਮ ਦਾ, ਤੇਰੇ ਨਾਮ ਦਾ, ਤੇਰੇ ਨਾਮ ਦਾ ਜੀ, ਤੇਰੇ ਨਾਮ ਦਾ, ਤੇਰੇ ਨਾਮ ਦਾ, ਤੇਰੇ ਨਾਮ ਦਾ। ਲਾਲ ਰੰਗ ਲੱਗਿਆ ਤੇਰੇ ਨਾਮ ਦਾ, ਲਾਲ ਰੰਗ ਲੱਗਿਆ ਤੇਰੇ ਨਾਮ ਦਾ।
ਹਾਂਜੀ, ਜਿਸ ਨੂੰ ਇਹ ਰੰਗ ਲੱਗ ਗਿਆ ਫਿਰ ਉਤਰਦਾ ਨਹੀਂ। ਕਾਇਆ ਕਾਫਰ ਚੀਰ ਬਹੁ ਖਾਰੇ, ਹਰ ਰੰਗ ਨ ਲਹੇ ਸੁਭਾਗਾ। ਸਰੀਰਾਂ ਦੇ ਦੇਖਿਆ ਬੰਦ ਬੰਦ ਕੱਟੇ ਗਏ, ਇਹ ਰੰਗ ਨਹੀਂ ਲਿਆ। ਮਨਸੂਰ ਨੂੰ ਰੰਗ ਚੜਿਆ, ਸੂਲੀ ਤੇ ਚਾੜਿਆ ਗਿਆ, ਪੱਥਰ ਮਾਰ ਮਾਰ ਕੇ ਸਰੀਰ ਲਹੂ ਲੁਹਾਨ ਕਰ ਦਿੱਤਾ ਤੇ ਰੰਗ ਨਹੀਂ ਲਿਆ। ਆਰਿਆਂ ਨਾਲ ਚੀਰੇ ਗਏ, ਖੋਪਰੀਆਂ ਲਾਹੀਆਂ ਗਈਆਂ, ਪਰ ਰੰਗ ਨਹੀਂ ਲਹਿੰਦਾ। ਕਾਇਆ ਕਾਪਰ ਚੀਰ ਬਹੁ ਖਾਰੇ, ਹਰ ਰੰਗ ਨ ਲਹੇ ਸੁਭਾਗਾ। ਸਰੀਰ ਰੂਪੀ ਬਸਤਰ ਬਹੁਤੇ ਫਾੜੇ, ਯਾਨੀ ਕਈ ਤਰੀਕੇ ਸਿਰ ਉਹਨਾਂ ਨੂੰ ਤਕਲੀਫਾਂ ਦਿੱਤੀਆਂ ਗਈਆਂ, ਪਰ ਇਹ ਰੰਗ ਲਿਆ ਨਹੀਂ। ਜਿਹਨੂੰ ਚੜ ਗਿਆ ਸਰੀਰ ਤੱਕ ਦੀ ਪਰਵਾਹ ਨਹੀਂ। ਤਾਂ ਤੇ ਆਓ, ਕਹਿੰਦਾ ਹੈ ਪ੍ਰਹਿਲਾਦ ਆਪਣੇ ਪਿਤਾ ਨੂੰ, ਪਿਤਾ ਜੀ ਤੁਸੀਂ ਮੈਨੂੰ ਇਹ ਛਡਾਉਣਾ ਚਾਹੁੰਦੇ ਹੋ ਜਿਹੜੀ ਵਸਤੂ ਮਨ ਤਨ ਪ੍ਰਾਣਾਂ ਵਿੱਚ ਰਚੀ ਹੋਈ ਹੈ, ਜਿਹਦੇ ਤੋਂ ਬਿਨਾਂ ਚੀਜ਼ ਹੀ ਕੋਈ ਨਹੀਂ ਹੈ, ਜੋ ਚਾਰ ਚੁਫੇਰੇ ਅੱਗੇ ਪਿੱਛੇ ਦਾਏਂ ਬਾਏਂ ਨੀਚੇ ਉੱਪਰ ਦਸੋਂ ਦਿਸ਼ਾ ਵਿੱਚ ਪਰਿਪੂਰਨ ਹੈ, ਉਸ ਨੂੰ ਮੈਨੂੰ ਛਡਾਉਣਾ ਚਾਹੁੰਦੇ ਹੋ? ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਿਹਾ ਭਗਵੰਤ, ਧਰਨ ਮਾਹਿ ਆਕਾਸ਼ ਪਿਆਲ, ਸਰਬ ਲੋਕ ਪੂਰਨ ਪ੍ਰਤਪਾਲ, ਵਣ ਤ੍ਰਿਣ ਪਰਬਤ ਹੈ ਪਾਰਬ੍ਰਹਮ, ਜੈਸੀ ਆਗਿਆ ਤੈਸਾ ਕਰਨ, ਪਉਣ ਪਾਣੀ ਬਸੰਤਰ ਮਾਹੇ, ਚਾਰ ਕੁੰਟ ਦੇ ਦਿਸੇ ਸਮਾਹੇ, ਤਿਸ ਤੇ ਭਿੰਨ ਨਹੀਂ ਕੋ ਥਾਂ, ਗੁਰ ਪ੍ਰਸਾਦ ਨਾਨਕ ਸੁਖ। ਇਹ ਤੋਂ ਬਿਨਾਂ ਥਾਂ ਹੀ ਕੋਈ ਖਾਲੀ ਨਹੀਂ। ਉਹਨੂੰ ਕਿਵੇਂ ਛੱਡਿਆ ਜਾਵੇ? ਛੱਡ ਕੇ ਜਾਓ ਕਿੱਥੇ? ਉਹ ਤੋਂ ਬਿਨਾਂ ਥਾਂ ਹੀ ਕੋਈ ਨਹੀਂ। ਤੁਸੀਂ ਮੈਨੂੰ ਛਡਾਉਣਾ ਚਾਹੁੰਦੇ ਹੋ, ਇਹ ਹਰਗਿਜ਼ ਨਹੀਂ ਹੋ ਸਕਦਾ। ਕਹਿੰਦਾ ਪਿਤਾ ਜੀ ਇਹ ਪਰਮੇਸ਼ਰ ਦਾ ਨਾਮ ਨਹੀਂ ਮੈਂ ਛੱਡਾਂਗਾ, ਭਾਵੇਂ ਕਿਤਨੀਆਂ ਵੀ ਤਕਲੀਫਾਂ ਆਉਣ, ਕੁਛ ਵੀ ਹੋਵੇ। ਨਹੀਂ ਛੋਟੋ ਰੇ ਬਾਬਾ ਰਾਮ ਨਾਮ ਨੂੰ, ਨਹੀਂ ਛੋਟੋ ਰੇ ਬਾਬਾ ਰਾਮ ਨਾਮ ਨੂੰ, ਨਹੀਂ ਛੋਟੋ ਰੇ ਬਾਬਾ ਰਾਮ ਨਾਮ ਨੂੰ, ਨਹੀਂ ਛੋਟੋ ਰੇ ਬਾਬਾ ਰਾਮ ਨਾਮ ਨੂੰ। ਰਾਮ ਨਾਮ ਨੂੰ ਬਾਬਾ ਰਾਮ ਨਾਮ ਨੂੰ, ਬਾਬਾ ਰਾਮ ਨਾਮ ਨੂੰ, ਬਾਬਾ ਰਾਮ ਨਾਮ ਨੂੰ।
ਜੀ ਰਾਮ ਨਾਮ ਨੂੰ, ਬਾਬਾ ਰਾਮ ਨਾਮ ਨੂੰ, ਬਾਬਾ ਰਾਮ ਨਾਮ ਨੂੰ, ਬਾਬਾ ਰਾਮ ਨਾਮ ਨੂੰ। ਨਹੀਂ ਛੋਟੋ ਰੇ ਬਾਬਾ ਰਾਮ ਨਾਮ ਨੂੰ, ਨਹੀਂ ਛੋਟੋ ਰੇ ਬਾਬਾ ਰਾਮ ਨਾਮ ਨੂੰ। ਨਹੀਂ ਛੋੜੋ ਰੇ ਬਾਬਾ ਰਾਮ ਨਾਮ, ਮੇਰਾ ਔਰ ਪੜਨ ਸਿਉ ਨਹਿਨ ਕਾਮ। ਇਹ ਜੀਵਨ ਹੈ, ਮੇਰਾ ਆਧਾਰ ਹੈ ਪਰਮੇਸ਼ਰ ਦਾ ਨਾਮ। ਜਿਸ ਦਾ ਜੀਵਨ ਬਣ ਗਿਆ ਸਾਧ, ਉਹ ਇਨਸਾਨ ਸਭ ਤੋਂ ਜ਼ਿਆਦਾ ਸੁਖੀ ਦੁਨੀਆ ਵਿੱਚ। ਉਹ ਵੀ ਸੁਨਹਿਰੀ ਜ਼ਿੰਦਗੀ ਹੈ, ਬਾਕੀ ਕਾਹਦੀਆਂ ਜ਼ਿੰਦਗੀਆਂ ਹਨ। ਇਸ ਕਰਕੇ ਪ੍ਰਹਿਲਾਦ ਇਹ ਆਪਣੇ ਪਿਤਾ ਨੂੰ ਜਵਾਬ ਦਿੰਦਾ ਹੈ ਵੀ ਇਹ ਤਾਂ ਮੇਰਾ ਜੀਵਨ ਹੈ, ਮੇਰੇ ਮਨ ਤਨ ਪ੍ਰਾਣਾਂ ਵਿੱਚ ਵਸਿਆ ਹੈ, ਸਾਰੇ ਪਰਿਪੂਰਨ ਹੈ, ਇਸ ਨੂੰ ਮੈਂ ਕੈਸੇ ਛੱਡ ਸਕਦਾ ਹਾਂ? ਤੁਸੀਂ ਛਡਾਉਣਾ ਚਾਹੁੰਦੇ ਹੋ, ਜੇ ਅਗਰ ਚਾਹੁੰਦੇ ਹੋ ਕੋਸ਼ਿਸ਼ ਕਰ ਲਓ, ਪਰ ਇਹ ਛੱਡਣ ਦੇ ਯੋਗ ਨਹੀਂ ਹੈ। ਅਗਰ ਪਰਮੇਸ਼ਰ ਦਾ ਨਾਮ ਛੱਡਤਾ ਕੁਲਾਂ ਗਲਦੀਆਂ ਹਨ, ਕੁਲਾਂ ਨਰਕਾਂ ਨੂੰ ਜਾਂਦੀਆਂ ਹਨ। ਇਹ ਕੁਲਾਂ ਨੂੰ ਤਾਰਨ ਵਾਲਾ ਪਰਮੇਸ਼ਰ ਦਾ ਨਾਮ ਹੈ। ਇਉਂ ਜਵਾਬ ਦਿੱਤਾ। ਸਾਧ ਸੰਗਤ, ਹੁਣ ਗੁਰੂ ਉਸਤਤ ਪੜੋ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਰਜਨ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਸ੍ਰੀ ਹਰਿ ਰਾਏ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਸ੍ਰੀ ਹਰਿਕ੍ਰਿਸ਼ਨ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਤੇਗ ਬਹਾਦਰ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਮੇਰਾ ਪੰਥ ਖਾਲਸਾ ਧੰਨ ਹੈ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਬੋਲ। ਵਾਹਿਗੁਰੂ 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 ਬੋਲ। ਵਾਹਿਗੁਰੂ ਬੋਲ ਕਦੇ ਨਾ, ਵਾਹਿਗੁਰੂ ਬੋਲ ਕਦੇ ਨਾ ਡੋਲ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਪਿਆਰਾ ਲੱਗੇਗਾ ਬੋਲ ਪਿਆਰਿਆ। ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਕਿਛ ਨਾ ਲੱਗੇਗਾ ਬੋਲ ਪਿਆਰਿਆ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ। ਵਾਹਿਗੁਰੂ ਬੋਲ ਕਦੇ ਨਾ, ਵਾਹਿਗੁਰੂ ਬੋਲ ਕਦੇ ਨਾ ਡੋਲ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ। ਸਾਧ ਸੰਗਤ, ਹੁਣ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਵਾਸਤੇ ਮਨ ਹੋ ਕੇ ਸਾਵਧਾਨ ਹੋ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ
ਤੇਰੀ ਰਾਸ। ਤੁਮ ਮਾਨੁਸ਼ ਰਾਮ ਰਾਇਕ ਤੇਰੇ, ਤੁਮਰੀ ਕਿਰਪਾ ਮੈਂ ਸੂਰਤ ਮੇਰੇ। ਕੋਇ ਨ ਜਾਣੇ ਤੁਮਰਾ ਉੱਚੇ ਤੇ ਉੱਚਾ ਪਤਵੰਤ। ਸਗਲ ਸਮਗਰੀ ਤੁਮਰੇ ਸੂਤਰਧਾਰੀ, ਤੁਮਰੇ ਹੋਏ ਤੁਮਰੀ ਗੱਲ ਮਿਤ ਤੁਮੀ ਨਾਹੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਪਿਆਰਿਆ। ਕਉ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਜਾਣੇ ਮੇਰਾ ਵਾਹਿਗੁਰੂ।
ਕੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਵਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਬਿਰਥ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁਖ ਜਾਏ।
ਗੁਰੂ ਤੇਗ ਬਹਾਦਰ ਸਿਮਰੀਐ, ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਸ਼ਲੋਕ ਮਹੱਲਾ ਦੂਜਾ। ਆਪੇ ਜਾਣੇ ਕਰੇ ਆਪ, ਆਪੇ ਆਣੇ ਰਾਸ, ਤਿਸੇ ਅੱਗੇ ਨਾਨਕਾ ਭਲੇ ਕੀਚੈ ਅਰਦਾਸ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਚਾਰ ਸਾਹਿਬਜ਼ਾਦੇ, ਪੰਜ ਪਿਆਰੇ, 40 ਮੁਕਤੇ, ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਛਕਿਆ, ਧਰਮ ਹੇ ਸੀਸ ਦਿੱਤੇ, ਚਰਖੀਆਂ ਤੇ ਚੜੇ, ਬੰਦ ਬੰਦ ਕੁਟਵਾਏ, ਸਿਦਕ ਨਹੀਂ ਹਾਰਿਆ। ਤਿੰਨਾਂ ਸਚਿਆਰਿਆਂ ਪਿਆਰਿਆਂ ਸਿਦਕਵਾਨ ਸਿੱਖਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਪਤ ਕਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਨਾਮ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ, ਸੱਚੇ ਪਾਤਸ਼ਾਹ ਸਿੱਖੀ ਸਿਦਕ।